ਕਰ ਸ਼ੁਰੂ। ਸਤਿ ਸ਼੍ਰੀ ਅਕਾਲ ਜੀ, ਮੈਂ ਧਰਮਿੰਦਰ ਸਿੰਘ, ਜਨਰਲ ਸੈਕਟਰੀ, ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਪੰਜਾਬ। ਅੱਜ ਆਪਾਂ ਕਹਿ ਲਈਏ ਵੀ ਅਜਨਾਲੇ ਦੇ ਵਿੱਚ ਅੰਮ੍ਰਿਤਸਰ ਜ਼ਿਲ੍ਹੇ ਦੀ ਜਿਹੜੀ ਹੈ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਵੱਲੋਂ ਮੀਟਿੰਗ ਕੀਤੀ ਗਈ ਹੈ, ਤੇ ਜਿਹਦੇ ਵਿੱਚ ਚੌਵੀ ਮਈ ਕਰਤਾਰ ਸਿੰਘ ਸਰਾਭੇ ਦੇ ਜਨਮ ਦਿਹਾੜੇ ਦੇ ਉੱਪਰ ਇੱਕ ਵਿਸ਼ਾਲ ਜਿਹੜਾ ਇਕੱਠ ਤੇ ਰੈਲੀ ਜਿਹੜੀ ਦੇਸ਼ ਭਗਤ ਯਾਦਗਾਰ ਹਾਲ ਜਲੰਧਰ ਕੀਤੀ ਜਾ ਰਹੀ ਹੈ, ਉਹਦੀ ਵਿਉਂਤਬੰਦੀ ਉਲੀਕੀ ਗਈ ਹੈ। ਉਸ ਵਿਉਂਤਬੰਦੀ ਦੇ ਵਿੱਚ ਪੂਰੇ ਅੰਮ੍ਰਿਤਸਰ ਦੇ ਵਿੱਚੋਂ ਘੱਟੋ ਘੱਟ ਚਾਰ ਸੌ ਤੋਂ ਜ਼ਿਆਦਾ ਨੌਜਵਾਨ ਜਿਹੜੇ ਹੈ ਝੰਡੇ ਲੈ ਕੇ ਵੱਡੀ ਗਿਣਤੀ 'ਚ ਸ਼ਾਮਲ ਹੋਣਗੇ, ਤੇ ਉਹਨਾਂ ਦੇ ਵੱਲੋਂ ਲਗਾਤਾਰ ਪਿੰਡਾਂ ਦੇ ਵਿੱਚ ਅੱਜ ਤੋਂ ਹੀ ਜਿਹੜੀ ਹੈ ਨੌਜਵਾਨਾਂ ਨੂੰ ਲਾਮਬੰਦ ਕਰਨ ਦੀ ਜਿਹੜੀ ਹੈ ਮੁਹਿੰਮ ਹੈ ਉਹ ਸ਼ੁਰੂ ਕੀਤੀ ਜਾਏਗੀ। ਅੱਜ ਇਸ ਮੀਟਿੰਗ ਦੇ ਵਿੱਚ ਸਾਰੇ ਨੌਜਵਾਨਾਂ ਨੇ ਵੱਧ ਚੜ੍ਹ ਕੇ ਜਿਹੜੇ ਹੈ ਜ਼ਿੰਮੇਵਾਰੀ ਲਈ, ਕਿਉਂਕਿ ਜਿਹੜੀ ਪੰਜਾਬ ਦੀ ਸਰਕਾਰ ਹੈ ਉਹ ਇਹ ਕਹਿ ਕੇ ਆਈ ਸੀਗੀ ਸੱਤਾ ਦੇ ਵਿੱਚ ਅਸੀਂ ਪੰਜਾਬ ਦੇ ਵਿੱਚੋਂ ਨਸ਼ਾ ਖਾਤਮਾ ਕਰਾਂਗੇ। ਇੱਕ ਪਾਸੇ ਉਹ ਨਸ਼ੇ ਦੇ ਵਿਰੁੱਧ ਯੁੱਧ ਜਿਹੜਾ ਜਿਹੜਾ ਝੂਠਾ ਫਰਜ਼ੀ ਯੁੱਧ ਚਲਾ ਕੇ ਗਰੀਬਾਂ ਦੇ ਘਰ ਢਾਹ ਰਹੇ ਹੈ ਤੇ ਪੰਜਾਬ ਦੇ ਵਿੱਚ ਲਗਾਤਾਰ ਮਾਹੌਲ ਖਰਾਬ ਕਰਨ ਦੇ ਵੱਲ ਪਾਸੇ ਚੱਲ ਰਹੇ ਹੈ, ਪਰ ਜ਼ਮੀਨੀ ਹਕੀਕਤ ਦੇ ਵਿੱਚ ਨਸ਼ੇ ਨੂੰ ਨੱਥ ਪਾਈ ਨਹੀਂ ਜਾ ਰਹੀ, ਜਦਕਿ ਨਸ਼ੇ ਦੇ ਸਮਗਲਰ ਜਿਹੜੇ ਆ ਉਹ ਲਗਾਤਾਰ ਦਿਨ ਰਾਤ ਜਿਹੜੇ ਆ ਕੰਮ ਕਰਦੇ ਪਏ ਆ ਤੇ ਰੋਜ਼ ਨੌਜਵਾਨ ਜਿਹੜੇ ਨਸ਼ੇ ਦੀ ਮਾਰ ਦੇ ਹੇਠ ਆ ਰਹੇ ਆ, ਤੇ ਬੇਰੁਜ਼ਗਾਰੀ ਇੰਨੇ ਕੁ ਜ਼ਿਆਦਾ ਵੱਡੇ ਪੱਧਰ ਦੇ ਉੱਪਰ ਹੈ ਜਿਹਦਾ ਹੱਲ ਪੰਜਾਬ ਸਰਕਾਰ ਨੇ ਕਰਨਾ ਤਾਂ ਦੂਰ ਹੈ, ਬੇਰੁਜ਼ਗਾਰੀ ਦੇ ਬਾਰੇ ਗੱਲ ਤੱਕ ਨਹੀਂ ਕਰਦੀ ਪਈ ਹੈ। ਮੇਰੇ ਨਾਲ ਜੱਗਾ ਸਿੰਘ ਜੀ ਖੜੇ ਆ, ਜਿਹੜੇ ਸਾਡੇ ਇਹ ਅੰਮ੍ਰਿਤਸਰ ਕਮੇਟੀ ਦੇ ਜਿਹੜੇ ਆਗੂ ਹੈ, ਉਹ ਵੀ ਤੁਹਾਡੇ ਨਾਲ ਗੱਲਬਾਤ ਸਾਂਝੀ ਕਰਨਗੇ ਵੀ ਇਹਨਾਂ ਦੇ ਵੱਲੋਂ ਕਿੰਨੀ ਵੱਡੀ ਗਿਣਤੀ ਦੇ ਵਿੱਚ ਅੰਮ੍ਰਿਤਸਰ ਦੇ ਵਿੱਚੋਂ ਨੌਜਵਾਨ ਲੈ ਕੇ ਆਣਗੇ ਤੇ ਕਿਸ ਪ੍ਰਕਾਰ ਦੇ ਨਾਲ ਨੌਜਵਾਨਾਂ ਨੂੰ ਲਾਮਬੰਦ ਕੀਤਾ ਜਾਏਗਾ। ਜੱਗਾ ਸਿੰਘ ਜੀ।
ਸੋ ਸਾਥੀਓ, ਅਸੀਂ ਆਪਣੀ ਜਥੇਬੰਦੀ ਨੌਜਵਾਨ ਸਭਾ ਵੱਲੋਂ ਸਾਡੇ ਧਰਮਿੰਦਰ ਸਿੰਘ ਜਿਹੜੇ ਮੁਕੇਰੀਆਂ ਤੋਂ ਆਏ ਨੇ ਉਚੇਚਾ ਤੌਰ ਤੇ, ਅਸੀਂ ਇਹਨਾਂ ਨੂੰ ਘੱਟ ਤੋਂ ਘੱਟ ਵੀ ਅਸੀਂ ਦਸ ਤੋਂ ਗਿਆਰਾਂ ਬੱਸਾਂ ਜਿਹੜੀਆਂ ਨੌਜਵਾਨਾਂ ਦੀਆਂ ਜਿਹੜੀਆਂ ਇੱਥੋਂ ਖੜਾਂਗੇ ਕਰਤਾਰ ਸਿੰਘ ਭਗਤ ਸਿੰਘ ਦੇ ਸਰਾਭੇ ਦੇ। ਸੋ ਅਸੀਂ ਵੱਡੀ ਗਿਣਤੀ ਦੇ ਵਿੱਚ ਜਾਵਾਂਗੇ, ਜਦ ਕਿ ਸਰਕਾਰਾਂ ਨੂੰ ਇੱਕ ਮੂੰਹ ਤੋੜਵਾਂ ਜਵਾਬ ਦੇਵਾਂਗੇ ਜਿਹੜਾ ਇਹਨਾਂ ਨੇ ਸਾਡੇ ਪੰਜਾਬ ਦੇ ਵਿੱਚ ਨਸ਼ੇ ਦਾ ਜਿਹੜਾ ਇਹਨਾਂ ਨੇ ਧੰਦਾ ਚਲਾਇਆ ਵਾ, ਕਿਉਂਕਿ ਸਰਕਾਰ ਜਿਹੜੀ ਏ, ਜਿਹੜੇ ਵੱਡੇ ਸਮਗਲਰ ਨੇ ਉਹਨਾਂ ਨੂੰ ਫੜਨਾ ਨਹੀਂ ਚਾਹੁੰਦੀ, ਨਾ ਹੀ ਉਹਨਾਂ ਨੂੰ ਫੜ ਸਕਦੀ ਏ। ਸਿਰਫ ਗਰੀਬ ਲੋਕਾਂ ਦੇ, ਗਰੀਬ ਜਨਤਾ ਦੇ, ਗਰੀਬ ਨੌਜਵਾਨਾਂ ਦੀਆਂ ਜਿਹੜੀਆਂ ਛੋਟੇ-ਛੋਟੇ ਮਸਲਿਆਂ 'ਚ ਲਿਆਣ ਕੇ, ਛੋਟੇ-ਛੋਟੇ ਕੇਸਾਂ ਦੇ ਵਿੱਚ ਲਿਆਣ ਕੇ ਉਹਨਾਂ ਦੀਆਂ ਜਿਹੜੀਆਂ ਜ਼ਿੰਦਗੀਆਂ ਤਬਾਹ ਕਰੀ ਜਾਂਦੀ ਹੈ। ਸੋ ਅਸੀਂ ਇਹਦੇ ਵਿੱਚ ਅਸੀਂ ਧਰਮਿੰਦਰ ਵੀਰ ਨੂੰ ਵਿਸ਼ਵਾਸ ਦਿਵਾਉਂਦੇ ਹਾਂ ਵੀ ਅਸੀਂ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਜਿਹੜਾ ਏ, ਨੌਜਵਾਨਾਂ ਦੀਆਂ ਇੱਥੋਂ ਜਿਹੜੀਆਂ ਬੱਸਾਂ ਲੈ ਕੇ ਅਸੀਂ ਜਲੰਧਰ ਜਿਹੜਾ ਵਾ ਅੱਜ ਤੋਂ ਅਸੀਂ ਪਿੰਡ-ਪਿੰਡ ਜਿਹੜੀਆਂ ਨੇ ਉਹ ਮੀਟਿੰਗਾਂ ਕਰਾਵਾਂਗੇ। ਅਸੀਂ ਆਪ ਵੀ ਕਰਾਂਗੇ ਤੇ ਜਿੱਥੇ ਸਾਨੂੰ ਲੋੜ ਪਏਗੀ ਅਸੀਂ ਧਰਮਿੰਦਰ ਵੀਰ ਨੂੰ ਵੀ ਸੱਦਾਂਗੇ। ਧੰਨਵਾਦ ਸਾਥੀ।
ਇਸ ਤੋਂ ਬਾਅਦ ਸਾਡੇ ਨਾਲ ਅਮਰਤ ਸਿੰਘ ਮੱਲੂ ਨੰਗਲ, ਜਿਹੜੇ ਅੰਮ੍ਰਿਤਸਰ ਤੋਂ ਲਗਾਤਾਰ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦਾ ਝੰਡਾ ਬੁਲੰਦ ਕਰ ਰਹੇ ਆ, ਅਮਰ ਅੰਮ੍ਰਿਤ ਮੱਲੂ ਨੰਗਲ ਵੀ ਤੁਹਾਡੇ ਨਾਲ ਦੋ ਸ਼ਬਦ ਸਾਂਝੇ ਕਰਨਗੇ ਤਾਂ ਕਿ ਪੰਜਾਬ ਭਰ ਦੇ ਨੌਜਵਾਨਾਂ ਨੂੰ ਪਤਾ ਲੱਗੇ ਕਿ ਕਿਸ ਪ੍ਰਕਾਰ ਦੇ ਨਾਲ ਨੌਜਵਾਨਾਂ ਦੇ ਵੱਲੋਂ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦਾ ਝੰਡਾ ਪਿੰਡ-ਪਿੰਡ ਲੈ ਕੇ ਜਾਇਆ ਜਾ ਰਿਹਾ ਹੈ ਤੇ ਕਿਸ ਪ੍ਰਕਾਰ ਦੇ ਨਾਲ ਚੌਵੀ ਮਈ ਦੀ ਜਿਹੜੀ ਹੈ ਉਹ ਰੈਲੀ ਦੀ ਤਿਆਰੀ ਚੱਲ ਰਹੀ ਹੈ। ਅੰਮ੍ਰਿਤ ਮੱਲੂ ਨੰਗਲ ਤੁਹਾਡੇ ਨਾਲ ਗੱਲਬਾਤ ਸਾਂਝੀ ਕਰੂਗਾ।
ਸਤਿ ਸ਼੍ਰੀ ਅਕਾਲ ਜੀ, ਮੈਂ ਅੰਮ੍ਰਿਤਪਾਲ ਸਿੰਘ ਮੱਲੂ ਨੰਗਲ, ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਤੋਂ ਜ਼ਿਲ੍ਹਾ ਕਮੇਟੀ ਮੈਂਬਰ।
ਅੱਜ ਦੀ ਜਿਹੜੀ ਮੀਟਿੰਗ ਕੀਤੀ ਆ ਜ਼ਿਲ੍ਹਾ ਕਮੇਟੀ ਦੀ, ਉਹ ਅਸੀਂ ਸਰਦਾਰ ਅ, ਸ਼ਹੀਦ ਕਰਤਾਰ ਸਿੰਘ ਸਰਾਭੇ ਦੇ ਜਨਮ ਦਿਨ ਨੂੰ ਚੌਵੀ ਮਈ ਨੂੰ ਜਿਹੜਾ ਮਨਾਉਣਾ ਹੈ ਜਲੰਧਰ ਵਿਖੇ, ਉਹਦੀ ਫੁੱਲ ਤਿਆਰੀ ਕੀਤੀ ਆ, ਜਿਹਦੇ ਵਿੱਚੋਂ ਸਾਡੇ ਸਭ ਸੂਬੇ ਤੋਂ ਸਾਥੀ ਆਏ ਆ। ਅਸੀਂ ਉਹਨਾਂ ਨੂੰ ਵਿਸ਼ਵਾਸ ਦਿਵਾਉਂਦੇ ਆ ਕਿ ਜਿਹੜਾ ਕਨਵੈਨਸ਼ਨ ਵੱਡੀ ਕਰਨੀ ਆ, ਉਹਦੇ ਵਿੱਚੋਂ ਅਸੀਂ ਜ਼ਿਲ੍ਹੇ ਅੰਮ੍ਰਿਤਸਰ ਦੇ ਵਿੱਚੋਂ ਵੱਡੀ ਗਿਣਤੀ ਦੇ ਵਿੱਚ ਨੌਜਵਾਨਾਂ ਨੂੰ ਲੈ ਕੇ ਸ਼ਾਮਲ ਹੋਵਾਂਗੇ। ਉਹ ਕਨਵੈਨਸ਼ਨ ਨੂੰ ਸਫਲ ਦੇ ਰੂਪ ਦੇ ਵਿੱਚ ਜਿਹੜਾ ਉੱਥੋਂ ਨੌਜਵਾਨਾਂ ਲਈ ਇੱਕ ਵੱਡਾ ਐਲਾਨ ਹੋਣਾ ਆ, ਉਹਨੂੰ ਅਸੀਂ ਫਿਰ ਪਿੰਡਾਂ ਦੇ ਆ- ਵਿੱਚ ਆ ਕੇ ਨੌਜਵਾਨਾਂ ਨੂੰ ਜਾਗਰੂਕ ਕਰਾਂਗੇ। ਇੰਨੀਆਂ ਬੇਨਤੀਆਂ, ਧੰਨਵਾਦ।
ਅੰਮ੍ਰਿਤ ਮੱਲੂ ਨੰਗਲ ਨੇ ਤੇ ਜੱਗੇ ਨੇ ਜਿਹੜਾ ਆਸ਼ਵਾਸਨ ਦਿੱਤਾ ਵੀ ਅੰਮ੍ਰਿਤਸਰ ਤੋਂ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਨੌਜਵਾਨ ਜਿਹੜੇ ਸ਼ਾਮਲ ਹੋਣਗੇ। ਇਸ ਵੀਡੀਓ ਦੇ ਮਾਧਿਅਮ ਦੇ ਨਾਲ ਪੂਰੇ ਪੰਜਾਬ ਭਰ ਦੇ ਨੌਜਵਾਨਾਂ ਨੂੰ ਇਹ ਸੁਨੇਹਾ ਦੇ ਰਹੇ ਹਾਂ ਵੀ ਆਓ ਚੌਵੀ ਮਈ ਦਿਨ ਸ਼- ਸ਼ਨੀਵਾਰ ਨੂੰ ਵੱਧ ਤੋਂ ਵੱਧ ਗਿਣਤੀ ਨੂੰ ਗਿਣਤੀ ਦੇ ਵਿੱਚ ਨੌਜਵਾਨ ਇਕੱਠੇ ਹੋ ਕੇ ਕਰਤਾਰ ਸਿੰਘ ਸਰਾਭੇ ਦਾ ਜਨਮ ਦਿਹਾੜਾ ਵੀ ਮਨਾਈਏ ਤੇ ਸਰਕਾਰ ਦੇ ਵਿਰੁੱਧ, ਨਸ਼ੇ ਦੇ ਵਿਰੁੱਧ ਤੇ ਬੇਰੁਜ਼ਗਾਰੀ ਦੇ ਖਾਤਮੇ ਦੇ ਲਈ ਇੱਕ ਜੰਗ ਜਿਹੜੀ ਹੈ ਦੇਸ਼ ਭਗਤ ਯਾਦਗਾਰ ਹਾਲ ਜਲੰਧਰ ਤੋਂ ਸ਼ੁਰੂਆਤ ਕਰੀਏ, ਤਾਂ ਕਿ ਪੂਰੇ ਪੰਜਾਬ ਭਰ ਦੇ ਲੋਕਾਂ ਨੂੰ ਪਤਾ ਲੱਗੇ ਵੀ ਇਹ ਭਗਤ ਸਿੰਘ ਦੇ ਵਿਚਾਰਧਾਰਾ ਦੇ ਲ- ਲੋਕ, ਇਹ ਭਗਤ ਸਿੰਘ ਦੀ ਵਿਚਾਰਧਾਰਾ ਦੇ ਨੌਜਵਾਨ ਪਿੰਡੋਂ ਪਿੰਡ ਜਾ ਕੇ ਨੌਜਵਾਨਾਂ ਨੂੰ ਨਸ਼ੇ ਦੇ ਵਿੱਚ ਨਹੀਂ ਮਰਨ ਦੇਣਗੇ। ਇਹ ਉਹਨਾਂ ਨੂੰ ਜਥੇਬੰਦ ਕਰਕੇ ਆਉਣ ਵਾਲੇ ਭਵਿੱਖ ਦੇ ਵੱਡੇ ਸੰਘਰਸ਼ਾਂ ਦੇ ਵਿੱਚ ਲੈ ਕੇ ਆਣਗੇ ਤੇ ਸਰਕਾਰ ਨੂੰ ਮਜਬੂਰ ਕਰਨਗੇ ਵੀ ਨੌਜਵਾਨਾਂ ਦੇ ਲਈ ਇੱਕ ਨੀਤੀ ਦੇ ਤਹਿਤ ਕੰਮ ਕੀਤਾ ਜਾਏ। ਇਹੀ ਗੱਲਾਂ ਦੇ ਨਾਲ ਮੈਂ ਚਾਹਨਾ ਵੀ ਇਸ ਵੀਡੀਓ ਦੇ ਨੂੰ ਵੱਧ ਤੋਂ ਵੱਧ ਲੋਕਾਂ ਦੇ ਤੱਕ ਪੁੱਜਦਾ ਕਰੋ ਤਾਂ ਕਿ ਇਹ ਰੈਲੀ ਜਿਹੜੀ ਹੈ ਕਾਮਯਾਬ ਹੋ ਸਕੇ। ਧੰਨਵਾਦ ਜੀ।